ਤੁਹਾਨੂੰ ਕੀ ਲੱਗਦਾ ਕਿ ਅੱਜ ਤੋਂ ਪੰਜਾਹ, ਸੱਠ ਸਾਲ, ਸੌ ਸਾਲ ਪਹਿਲਾਂ ਜੋ ਤਲਾਕ ਲੈਣ ਦੇ ਕਾਰਨ ਹੁੰਦੇ ਸੀ, ਵੈਸੇ ਆਪਾਂ ਸੁਣਿਆ ਨਹੀਂ ਕਿ ਉਸ ਟਾਈਮ ਵਿੱਚ ਜ਼ਿਆਦਾ ਤਲਾਕ ਹੁੰਦੇ ਹੋਣ, ਤੇ ਅੱਜ ਕੱਲ੍ਹ ਦੇ ਜੋ ਤਲਾਕ ਲੈਣ ਦੇ ਲੋਕਾਂ ਦੇ ਕਾਰਨ ਨੇ, ਕਿ ਤੁਹਾਨੂੰ ਕੀ ਲੱਗਦਾ ਕਿ ਕਾਰਨ ਸੇਮ ਨੇ ਜਾਂ ਅਲੱਗ-ਅਲੱਗ ਨੇ, ਬਦਲ ਗਏ ਨੇ?
ਦੇਖੋ ਜੀ, ਪਹਿਲਾਂ ਤਾਂ ਮੈਨੂੰ ਲੱਗਦਾ ਕਿ ਰੇਅਰਲੀ ਕੋਈ ਇੱਕ ਅੱਧਾ ਚਾਂਸ ਹੋਊਗਾ ਜਿਹਦੇ 'ਚ ਅਫੀਸ਼ੀਅਲ ਤਲਾਕ ਕੋਈ ਲੈਂਦਾ ਹੋਣਾ।
ਜੀ।
ਕਿਉਂਕਿ ਉਹਨਾਂ ਦੇ ਵਿੱਚ ਇੱਦਾਂ ਹੁੰਦਾ ਸੀਗਾ ਕਿ ਜਿਵੇਂ ਆਪਾਂ ਹੁਣੀ ਗੱਲ ਕੀਤੀ ਵੀ ਛੱਡ ਛਡਾ ਕਰ ਲਿਆ, ਉਹ ਵੱਖਰੇ ਰਹਿਣ ਲੱਗ ਗਏ ਤੇ ਜਿਹੜੀ ਫੀਮੇਲ ਆ ਔਰਤ, ਉਹ ਆਪਣੇ ਪੇਕੇ ਆ ਕੇ ਰਹਿਣ ਲੱਗ ਗਈ।
ਜੀ। ਜੀ।
ਤਾਂ ਇਦਾਂ ਦੇ ਕੁਝ ਹੋ ਕੇ, ਲੇਕਿਨ ਉਹ ਵੀ ਬਾਅਦ ਦੇ ਵਿੱਚ ਕਵਰ ਅਪ ਹੋ ਜਾਂਦਾ ਸੀਗਾ, ਉਹਨੂੰ ਜਾ ਕੇ ਲੈ ਆਉਂਦੇ ਸੀ।
ਜੀ, ਸਮਝੌਤਾ ਹੋ ਜਾਂਦਾ ਸੀ।
ਸਮਝੌਤਾ ਹੋ ਜਾਂਦਾ ਸੀ, ਪੰਚਾਇਤ ਬਹਿ ਜਾਂਦੀ ਸੀ, ਰਿਸ਼ਤੇਦਾਰ ਮਿਲ ਕੇ ਤੇ ਸਮਝੌਤਾ ਕਰਾ ਦਿੰਦੇ ਲੇਕਿਨ ਅੱਜ ਕੱਲ੍ਹ ਦੀ ਡੇਟ ਦੇ ਵਿੱਚ ਜੋ ਰੀਜ਼ਨ ਨੇ, ਉਹ ਬੜੇ ਛੋਟੇ ਛੋਟੇ ਜਿਹੇ ਰੀਜ਼ਨ ਹੋ ਗਏ ਆ।
ਪੰਚਾਇਤ ਬਹਿ ਸਮਝੌਤਾ ਹੋ ਜਾਂਦਾ ਸੀ। ਜੀ।
ਜਿਵੇਂ ਮੈਂ ਸ- ਅ, ਕੋਈ ਮੈਂ ਇੱਕ ਕੇਸ ਪੜ੍ਹਿਆ ਸੀਗਾ, ਉਹਦੇ ਵਿੱਚ ਮੇਰੇ ਖਿਆਲ ਨਾਲ ਬਿਹਾਰ ਦਾ ਕਿ ਖਰੇ ਯੂਪੀ ਦਾ ਇੱਕ ਕੇਸ ਸੀਗਾ। ਉਹਦੇ ਵਿੱਚ ਉਹਨੇ ਤਲਾਕ ਦੇ ਦਿੱਤਾ। ਉਹ ਕਹਿੰਦਾ ਜੀ ਇਹ ਸਬਜ਼ੀ ਦੇ ਵਿੱਚ ਨਾ ਨਮਕ ਘੱਟ ਪਾਉਂਦੀ ਸੀ ਜਾਂ ਪਤਾ ਨਹੀਂ ਜ਼ਿਆਦਾ ਪਾਉਂਦੀ ਸੀ ਜਾਂ ਘੱਟ। ਹੁਣ ਇਹ ਪਤਾ ਨਹੀਂ ਕੀ ਇਹਦਾ ਮੈਨੂੰ ਲੌਜੀਕ ਨਹੀਂ ਸਮਝ ਲੱਗਿਆ ਵੀ ਇਹ ਕਿਉਂ ਇਸ ਤਰ੍ਹਾਂ, ਇਹ- ਇਹ- ਇੰਨੀ ਕੁ ਗੱਲ ਦੇ ਲਈ ਵੀ ਕੋਈ ਵੱਖਰਾ ਹੋ ਸਕਦਾ। ਉਸ ਬੰਦੇ ਨੇ, ਹੁਣ ਇਹ ਵੀ ਨਹੀਂ ਮੈਨੂੰ ਪਤਾ ਉਹਦੇ ਬੱਚੇ ਬੁੱਚੇ ਹੋਣੇ ਆ ਕਿ ਨਹੀਂ ਹੋਣੇ, ਲੇਕਿਨ ਦੇਖੋ, ਸੋਚੋ, ਨਮਕ ਦੇ ਕਰਕੇ ਜਾਂ ਐਦਾਂ ਦੇ ਰੀਜ਼ਨਸ ਦੇ ਕਰਕੇ ਵੀ ਅੱਜ ਕੱਲ੍ਹ ਲੋਕ ਤਲਾਕ
ਤਲਾਕ ਲੈ ਰਹੇ ਨੇ। ਗੱਲ ਦਰਅਸਲ ਸ਼ਾਇਦ ਇਹ ਹੁੰਦੀ ਹੈ ਜੀ ਕਿ ਉਹ ਨਮਕ ਸਿਰਫ ਇੱਕ ਪੁਆਇੰਟ ਹੁੰਦਾ, ਪਰ ਮੇਨ ਕਾਰਨ ਹੁੰਦਾ ਕਿ ਸਾਹਮਣੇ ਵਾਲਾ ਉਹਦੀ ਨਜ਼ਰ ਵਿੱਚ ਉਤਰ ਗਿਆ ਹੋਇਆ।
ਬਿਲਕੁਲ।
ਜਦੋਂ ਉਹਨਾਂ ਵਿੱਚ ਅੰਡਰਸਟੈਂਡਿੰਗ ਨਹੀਂ ਹੈਗੀ, ਆਪਸ ਵਿੱਚ ਪਿਆਰ ਨਹੀਂ ਹੈ, ਤਾਂ ਉਹਨੇ ਕੋਈ ਨਾ ਕੋਈ ਬਹਾਨਾ ਲੱਭਣਾ, ਚਾਹੇ ਉਹਦੇ ਚਾਹ ਵਿੱਚ ਨੁਕਸ ਕੱਢੇ, ਚਾਹੇ ਉਹਦੇ ਹੱਥ ਦੀ ਬਣਾਈ ਰੋਟੀ ਵਿੱਚ ਨੁਕਸ ਕੱਢੇ, ਚਾਹੇ ਉਹਦੇ ਹੱਥ ਦੀ ਬਣਾਈ ਸਬਜ਼ੀ ਵਿੱਚ ਨੁਕਸ ਕੱਢੇ। ਬੰਦੇ ਨੇ ਕੋਈ ਨਾ ਕੋਈ ਨੁਕਸ ਕੱਢ ਕੇ, ਸਿਰਫ ਬੰਦੇ ਨਹੀਂ, ਜਨਾਨੀਆਂ ਵੀ ਨੁਕਸ ਕੱਢਦੀਆਂ ਨੇ। ਮੈਂ ਖੁਦ ਆਪਣੇ ਅੱਖੀਂ ਕੇਸਸ ਦੇਖੇ ਨੇ ਜਿੱਥੇ ਜਨਾਨੀਆਂ ਆਪਣੇ ਹਸਬੰਡ ਨੂੰ ਪਸੰਦ ਨਹੀਂ ਕਰਦੀਆਂ ਜਾਂ ਉਹਨਾਂ ਵਿੱਚ ਆਪਸ ਵਿੱਚ ਅੰਡਰਸਟੈਂਡਿੰਗ ਨਹੀਂ ਹੈਗੀ, ਤਾਂ ਉਹਨਾਂ ਨੂੰ ਸਿਰਫ ਇੱਕ ਬਹਾਨਾ ਚਾਹੀਦਾ।
ਬਿਲਕੁਲ ਜੀ।
ਔਰ ਉਸ ਤੋਂ ਬਾਅਦ ਕੋਈ ਉਹਨਾਂ ਨੂੰ ਸਮਝਾਉਣ ਵਾਲਾ ਨਹੀਂ ਹੁੰਦਾ, ਉਲਟਾ ਸਾਰੇ ਉਹਨਾਂ ਨੂੰ ਹੋਰ ਭੜਕਾਉਣ ਵਾਲੇ ਹੁੰਦੇ ਨੇ ਕਿ ਤੇਰੇ ਨਾਲ ਤੇ ਜ਼ਿਆਦਤੀ ਹੋ ਗਈ, ਤੈਨੂੰ ਉਹਨੇ ਪੈਸੇ ਘੱਟ ਦੇਤੇ, ਜਾਂ ਬੰਦੇ ਨੂੰ ਕਹਿਣਗੇ ਕਿ ਤੈਨੂੰ ਪਾਣੀ ਨਹੀਂ ਪੁੱਛਿਆ, ਤੇਰੀ ਸਬਜ਼ੀ ਵਿੱਚ ਨਮਕ ਘੱਟ ਪਾਤਾ। ਤਾਂ ਉਹ ਸਿਰਫ ਇੱਕ ਆਖਰੀ ਪੁਆਇੰਟ ਹੁੰਦਾ, ਇੱਕ ਬਹਾਨਾ ਬਣਦਾ ਜੀ।